ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਹ ਵੀਡੀਓ ਸਪੈਸ਼ਲੀ ਫਾਰ ਗਰਲਸ ਲਈ ਆ, ਜਿਨ੍ਹਾਂ ਨੇ ਕਿ ਸੁਪਨਾ ਪੂਰਾ ਕਰਨਾ ਹੈ ਆਪਣਾ ਪੰਜਾਬ ਪੁਲਿਸ ਦੇ ਵਿੱਚ ਜਾਣ ਦਾ, ਵਰਦੀ ਪਾਉਣ ਦਾ। ਤਾਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਜਿਵੇਂ ਕਿ ਆਪਣੀ ਅਕੈਡਮੀ ਦੇ ਵਿੱਚ ਗਰਲਸ ਦਾ ਜਿਹੜਾ ਬੈਚ ਸਟਾਰਟ ਹੋ ਚੁੱਕਿਆ ਹੈ ਨਾ, ਤੇ ਆਲਮੋਸਟ ਹਫਤਾ ਹੋ ਚੁੱਕਿਆ ਹੈ ਬੈਚ ਸਟਾਰਟ ਹੋਏ ਨੂੰ, ਤੇ ਐਡਮਿਸ਼ਨਸ ਹੋ ਰਹੇ ਨੇ ਬੱਚਿਆਂ ਦੀਆਂ। ਜੇ ਤੁਸੀਂ ਵੀ ਆਪਣਾ ਸੁਪਨਾ ਪੂਰਾ ਕਰਨਾ, ਤਾਂ ਮੈਂ ਤੁਹਾਨੂੰ ਉਹਦੇ ਬਾਰੇ ਥੋੜ੍ਹੀ ਜਿਹੀ ਗਾਈਡੈਂਸ ਜਿਹੜੀ ਅੱਜ ਦੇਣਾ ਚਾਹੁੰਦਾ। ਕਾਫੀ ਬੱਚੇ ਪੁੱਛਦੇ ਨੇ ਕਿ ਤੁਹਾਡੇ ਸਟੱਡੀ ਵੀ ਕਰਵਾਈ ਜਾਂਦੀ ਆ? ਹਾਂਜੀ, ਆਪਾਂ ਫਿਜ਼ੀਕਲ ਦੇ ਨਾਲ ਨਾਲ ਬੱਚਿਆਂ ਨੂੰ ਸਟੱਡੀ ਵੀ ਪ੍ਰੋਵਾਈਡ ਕਰਦੇ ਨੇ। ਇਹ ਅਕੈਡਮੀ ਦੇ ਵਿੱਚ ਇੱਕ ਤਰ੍ਹਾਂ ਦਾ ਪਲੇਟਫਾਰਮ ਆ ਕਿ ਹਾਂ, ਤੁਹਾਨੂੰ ਇੱਕੋ ਜਗ੍ਹਾ 'ਤੇ ਸਾਰਾ ਕੁਝ ਮਿਲ ਜਾਏਗਾ, ਠੀਕ ਹੈ। ਤੁਸੀਂ ਸਟੱਡੀ ਵੀ ਅਤੇ ਨਾਲ ਦੀ ਨਾਲ ਤੁਹਾਡਾ ਗਰਾਊਂਡ ਵੀ, ਠੀਕ ਹੈ। ਅਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਸਟੱਡੀ ਦੇ ਵਿੱਚ ਬਹੁਤ ਬੇਸਿਕਲੀ ਬੱਚਿਆਂ ਨੂੰ ਨਾ ਬਿਲਕੁਲ ਹੀ ਨਹੀਂ ਪਤਾ ਹੁੰਦਾ ਹੈ ਕਿੱਥੋਂ ਸਟਾਰਟ ਕਰਨਾ, ਕੀ ਕਰਨਾ, ਕੀ ਨਹੀਂ। ਅੱਧੇ ਬੱਚਿਆਂ ਦਾ ਸਿਲੇਬਸ ਤੱਕ ਵੀ ਨਹੀਂ ਪਤਾ ਹੈਗਾ ਕਿ ਪੰਜਾਬ ਪੁਲਿਸ ਦੇ ਕਾਂਸਟੇਬਲ ਦੇ ਵਿੱਚ ਕੀ ਸਿਲੇਬਸ ਆ, ਸਬ ਇੰਸਪੈਕਟਰ ਦੇ ਵਿੱਚ ਕੀ ਸਿਲੇਬਸ ਆ, ਠੀਕ ਹੈ ਜੀ, ASI ਦਾ ਕਰਨਾ ਜਾਂ ਹੈੱਡ ਕਾਂਸਟੇਬਲ ਦਾ ਕਰਨਾ, ਕੀ ਸਿਲੇਬਸ ਆ, ਕੁਛ ਨਹੀਂ ਪਤਾ ਹੈਗਾ ਬੱਚਿਆਂ ਨੂੰ। ਤਾਂ ਉਹ ਜਿਹੜੀ ਨੌਲੇਜ ਹੈ, ਉਹ ਆਪਾਂ ਬੱਚਿਆਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ ਕਿ ਦੇਖੋ, ਇੱਦਾਂ ਇੱਦਾਂ ਕਰਕੇ ਸਾਰਾ ਇੱਦਾਂ ਪ੍ਰੋਸੀਜਰ ਹੈ, ਇਹ ਸਿਲੇਬਸ ਹੈ, ਇੰਨੇ ਟਾਈਮ ਤੱਕ ਇਹ ਕਵਰ ਹੋ ਜਾਂਦਾ ਹੈ ਜੇ ਤੁਸੀਂ ਇੱਦਾਂ ਦਾ ਸਟ੍ਰੈਟਜੀ ਦੇ ਨਾਲ ਚੱਲਦੇ ਹੋ, ਠੀਕ ਹੈ। ਬੇਸਿਕਲੀ ਤੁਸੀਂ ਸਟਾਰਟ ਮੰਨ ਕੇ ਚੱਲੋ, ਜੇ ਤੁਸੀਂ ਕਾਂਸਟੇਬਲ ਲੈਵਲ ਦਾ ਸਿਲੇਬਸ ਕਰਨਾ ਤਾਂ 2.5 ਤੋਂ 3 ਮਹੀਨੇ ਇੱਕ ਬਿਲਕੁਲ ਬੇਸਿਕ ਬੱਚਾ ਰੈਡੀ ਹੋ ਜਾਂਦਾ ਹੈ ਤੇ ਇਸ ਟੈਸਟ ਦੇ ਲਈ, ਹੈ ਨਾ। ਤੇ ਇੰਨੇ ਟਾਈਮ ਦੇ ਵਿੱਚ ਸਿਲੇਬਸ ਹੈ ਜਿਹੜਾ ਆਰਾਮ ਨਾਲ ਕਵਰ ਹੋ ਜਾਂਦਾ ਹੈ। ਉਹ ਸਿਲੇਬਸ ਕਵਰ ਹੁੰਦਾ ਹੈ ਕਿ ਹਾਂ, ਜਿਹੜਾ ਬੱਚੇ ਨੂੰ ਪੜ੍ਹ ਸਕੇ ਬੱਚਾ ਈਜ਼ੀਲੀ, ਤੇ ਬੱਚਾ ਨੋਟਸ ਬਣਾ ਲੈਂਦਾ ਉਹਦੇ ਨਾਲ ਤੇ ਈਜ਼ੀਲੀ ਉਹਨੂੰ ਯਾਦ ਵੀ ਕਰ ਪਾਉਂਦਾ ਹੈ, ਤਾਂ ਕਿ ਉਹ ਕਾਂਸਟੇਬਲ ਦਾ ਪੇਪਰ ਆ ਜਿਹੜਾ ਈਜ਼ੀ ਕਰੈਕ ਕਰ ਸਕੇ। ਬਾਕੀ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਸਟੱਡੀ ਮਟੀਰੀਅਲ ਆਪਣਾ ਇਹ ਉਹਨਾਂ ਬੱਚਿਆਂ ਤੋਂ ਲਿਆ ਗਿਆ ਸਟੱਡੀ ਮਟੀਰੀਅਲ ਆ। ਜਿਵੇਂ ਤੁਹਾਨੂੰ ਪਤਾ, ਸਭ ਤੋਂ ਜ਼ਿਆਦਾ ਸਿਲੈਕਸ਼ਨਸ ਆਪਣੀ ਅਕੈਡਮੀ ਦੀਆਂ ਹੁਣ ਤੱਕ 2 ਸਾਲਾਂ ਦੇ ਵਿੱਚ ਵਿੱਚ 25 ਤੋਂ ਜ਼ਿਆਦਾ ਪਲੱਸ ਸਬ ਇੰਸਪੈਕਟਰ ਜਿਹੜੇ ਬਣ ਚੁੱਕੇ ਨੇ ਆਪਣੀ ਅਕੈਡਮੀ ਦੇ ਵਿੱਚੋਂ, ਤੇ 14 ਪਲੱਸ ਆਪਣੇ ਹੈੱਡ ਕਾਂਸਟੇਬਲਸ ਹੈ, ਠੀਕ ਹੈ, ASI ਆ, ਉਹਦੇ ਵਿੱਚ ਫਿਰ ਇੰਸਪੈਕਟਰ ਹੈ, ਮਤਲਬ ਇੱਦਾਂ ਕਰਕੇ ਸਾਰੇ ਬੱਚੇ ਨਾ। ਤਾਂ ਉਹਨਾਂ ਦੋਸਤੋ, ਜਦੋਂ ਵੀ ਕੋਈ ਬੱਚੇ ਦਾ ਕਾਲ ਆਉਂਦਾ ਤਾਂ ਮੇਨਲੀ ਜੇ ਮੈਂ ਉਹਨੂੰ ਪੁੱਛਦਾ ਕਿ ਤੈਨੂੰ ਪ੍ਰੋਬਲਮ ਕਿਸ ਦੇ ਵਿੱਚ ਆਉਂਦੀ, ਤਾਂ ਮੇਨਲੀ ਉਹਨਾਂ ਦਾ ਇੱਕੋ ਹੁੰਦਾ ਹੈ ਕਿ ਸਰ, ਸਾਨੂੰ ਮੈਥ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਰੀਜ਼ਨਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਇਹੀ ਇਹ ਤੇ ਮੈਨੂੰ ਲੱਗਦਾ ਕਿ ਇਹ ਪ੍ਰੋਬਲਮ ਤੁਹਾਨੂੰ ਵੀ ਕਿਤੇ ਨਾ ਕਿਤੇ ਤੰਗ ਕਰਦੀ ਹੋਊਗੀ ਕਿ ਮੈਥ ਰੀਜ਼ਨਿੰਗ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈ ਕਿ ਸਿਲੇਬਸ ਅਸੀਂ ਕਿੱਥੋਂ ਪੜ੍ਹੀਏ, ਕਿਹੜੀ ਬੁੱਕ ਪੜ੍ਹੀਏ। ਮੇਨਲੀ ਤਾਂ ਬੱਚੇ ਪਤਾ ਕਾਲ ਕਰਕੇ ਪੁੱਛਦੇ ਨੇ ਕਿ ਸਰ, ਕਿਹੜੀ ਬੁੱਕ ਪੜ੍ਹ ਲਈਏ, ਹੈ ਨਾ, ਕਾਂਸਟੇਬਲ ਲਈ। ਸਰ, ਇਹ ਬੱਚੇ ਇੱਦਾਂ ਹੀ ਹੈ ਕਿ ਹੈ ਨਾ, ਟਾਈਮ ਪਾਸ ਲਈ ਤੁਸੀਂ ਜਿਹੜਾ ਮਰਜ਼ੀ ਬੁੱਕ ਪੜ੍ਹ ਲਓ, ਕੁਛ ਕਰ ਲਓ, ਹੈ ਨਾ, ਇੱਦਾਂ ਕੁਛ ਨਹੀਂ ਹੁੰਦਾ। ਅਕੈਡਮੀ ਦੇ ਵਿੱਚ ਲੱਗਣ ਦਾ ਤੁਹਾਨੂੰ ਬੈਨੀਫਿਟ ਕੀ ਰਹਿ ਜਾਂਦਾ, ਮੈਂ ਤੁਹਾਨੂੰ ਉਹ ਦੱਸਦਾ, ਠੀਕ ਹੈ। ਅਕੈਡਮੀ ਦੇ ਵਿੱਚ ਚਾਹੇ ਕਿਸੇ ਵੀ ਇੰਸਟੀਟਿਊਟ ਦੇ ਵਿੱਚ ਕਿਤੇ ਵੀ ਲੱਗਦੇ ਹੋ ਤੁਸੀਂ, ਤਾਂ ਉਹ ਤੁਹਾਨੂੰ ਕੀ ਪ੍ਰੋਵਾਈਡ ਕਰਦੇ ਨੇ, ਮੈਂ ਤੁਹਾਨੂੰ ਉਹ ਦੱਸਦਾ, ਠੀਕ ਹੈ। ਉਹ ਤੁਹਾਨੂੰ ਇੱਕ ਨਾ ਸਹੀ ਡਾਇਰੈਕਸ਼ਨ ਜਿਹੜੀ ਆ ਪ੍ਰੋਵਾਈਡ ਕਰਦੇ ਨੇ। ਅੱਧੇ ਬੱਚਿਆਂ ਨੂੰ ਤਾਂ ਅਟੈਂਪਟ ਹੀ ਨਹੀਂ ਕਰਨਾ ਆਉਂਦਾ ਪੇਪਰ ਕਿੱਦਾਂ ਅਟੈਂਪਟ ਕਰੀਦਾ, ਠੀਕ ਹੈ, ਕਿ ਤੁਸੀਂ ਕੋਈ, ਕਿਉਂਕਿ ਕੰਪੀਟੀਟਿਵ ਐਗਜ਼ਾਮ ਆ, ਪਹਿਲੀ ਵਾਰ ਦੇਣਾ ਹੁੰਦਾ ਬੱਚਾ, 10th plus 2 ਤੱਕ ਇੱਦਾਂ ਨਾਰਮਲ ਕਰਦਾ। ਕਈ ਬੱਚੇ ਹੁੰਦੇ ਨੇ ਜਿਨ੍ਹਾਂ ਨੇ ਪਹਿਲਾਂ ਐਗਜ਼ਾਮ ਦਿੱਤਾ ਹੁੰਦਾ ਕੋਈ, ਨਹੀਂ ਤਾਂ ਸਾਰੇ ਬੇਸਿਕਲੀ ਪਤਾ ਨਹੀਂ ਹੁੰਦਾ ਉਹਨਾਂ ਨੂੰ ਕਿ ਅਸੀਂ ਕੰਪੀਟੀਟਿਵ ਐਗਜ਼ਾਮ ਦੇਣਾ ਕਿੱਦਾਂ ਹੈ, ਠੀਕ ਹੈ। ਕੰਪਿਊਟਰ 'ਤੇ ਹੋਣਾ ਹੈ ਜਾਂ ਤੁਹਾਡਾ ਸ਼ੀਟ 'ਤੇ ਹੋਣਾ ਹੈ, ਕਿੱਦਾਂ, ਉਹ ਨਹੀਂ ਪਤਾ ਹੁੰਦਾ ਹੈਗਾ, ਠੀਕ ਹੈ। ਤੇ ਆਬਜੈਕਟਿਵ ਟਾਈਪ ਕੁਐਸਚਨ ਦਾ ਸਾਰਾ, ਹੈ ਨਾ, ਤਾਂ ਬੇਸਿਕਲੀ ਆਪਾਂ ਬਿਲਕੁਲ ਹੀ ਬੇਸਿਕ ਤੋਂ ਲੈ ਕੇ ਚੱਲਦੇ ਆ, ਬੱਚਿਆਂ ਨੂੰ ਪ੍ਰੋਪਰਲੀ ਗਾਈਡੈਂਸ ਕਰਦੇ ਹਾਂ ਕਿ ਹਾਂ, ਇੱਦਾਂ ਦਾ ਕਰਕੇ ਤੁਸੀਂ ਇੱਦਾਂ ਆਪਣਾ ਜਿਹੜਾ ਪੇਪਰ ਕਰੈਕ ਕਰ ਸਕਦੇ ਹੋ, ਕਲੀਅਰ ਕਰ ਸਕਦੇ ਹੋ। ਕਿ ਆਪਣੀ ਅਕੈਡਮੀ ਦੇ ਵਿੱਚ ਦੋਸਤੋ ਗਰਲਸ ਦਾ ਹੈ ਨਾ, ਦੱਸ ਦੇਣਾ ਚਾਹੁੰਦਾ, ਅਲੱਗ-ਅਲੱਗ ਬੈਚਸ ਆ ਜਿਹੜੇ ਉਹ ਲੱਗਦੇ ਨੇ। ਜਿਵੇਂ ਕਿ ਲਗਾ ਲਓ ਕਿ ਇਹ ਤੁਹਾਡੀ ਇੱਕ ਕਲਾਸ ਲੱਗੇਗੀ ਆਪਣੀ ਮੈਥ ਦੀ, ਇੱਕ ਕਲਾਸ ਲੱਗੇਗੀ ਤੁਹਾਡੀ ਰੀਜ਼ਨਿੰਗ ਦੀ, ਠੀਕ ਹੈ। ਅਤੇ ਉਸ ਤੋਂ ਬਾਅਦ ਜਿਵੇਂ ਕਿ ਤੁਹਾਡੇ ਪਤਾ ਪੰਜ ਛੇ ਸਬਜੈਕਟ ਨੇ ਜਿਹੜੇ, ਤੁਹਾਡੀ ਪੰਜਾਬੀ ਹੋ ਗਈ, ਠੀਕ ਹੈ, ਤੁਹਾਡਾ ਜੀਕੇ ਹੋ ਗਿਆ, ਸਟੈਟਿਕ ਜੀਕੇ ਹੋ ਗਿਆ, ਅਤੇ ਉਸ ਤੋਂ ਬਾਅਦ ਤੁਹਾਡੀ ਪੋਲੀਟੀ ਹੋ ਗਈ, ਹਿਸਟਰੀ ਹੋ ਗਈ, ਜੀਓਲੋਜੀ ਹੋ ਗਈ, ਜੋ ਵੀ ਸਾਰੇ ਸਬਜੈਕਟਸ ਨੇ, ਇਹਨਾਂ ਸਾਰਿਆਂ ਦੀ ਕਲਾਸਿਸ ਆ ਜਿਹੜੀਆਂ ਉਹ ਅਲੱਗ-ਅਲੱਗ ਲੱਗਦੀਆਂ ਨੇ, ਠੀਕ ਹੈ। ਦੋ ਟੀਚਰ ਤੁਹਾਨੂੰ ਸਟੱਡੀ ਕਰਵਾਉਂਦੇ ਨੇ ਅਤੇ ਇਹ ਉਹ ਦੋ ਟੀਚਰ ਨੇ ਜਿਨ੍ਹਾਂ ਕੋਲ ਖੁਦ ਸਰਕਾਰੀ ਜੋਬ ਹੈ, ਠੀਕ ਹੈ, ASI, Haryana police ASI, ਠੀਕ ਹੈ, ਅਤੇ ਦੂਸਰਾ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਜੋ ਵੀ ਟੀਚਰ ਮੇਰੇ ਕੋਲ ਕਰ ਰਹੇ ਨੇ at a time, present time 'ਤੇ ਉਹਨਾਂ ਕੋਲ ਜੋਬ ਹੈ। ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਤੁਸੀਂ ਉਸ ਇਨਸਾਨ ਤੋਂ ਟ੍ਰੇਨਿੰਗ ਲੈਂਦੇ ਹੋ ਜਿਹਨੂੰ ਪਤਾ ਹੈ ਕਿ ਵਰਦੀ ਕਿਵੇਂ ਲੈਣੀ ਹੈ, ਠੀਕ ਹੈ, ਤਾਂ ਉਹੀ ਟੀਚਰ ਤੁਹਾਨੂੰ ਇੱਥੇ ਗਾਈਡ ਅਪ ਕਰਦੇ ਨੇ ਸਾਰਾ। ਬਾਕੀ ਮੈਂ ਆਲਵੇਜ਼ ਹਾਂ ਤੁਹਾਡੇ ਨਾਲ, ਹੈ ਨਾ, ਕਿ ਅਕੈਡਮੀ ਦੇ ਵਿੱਚੋਂ ਆਪਣੇ ਦੇ ਬਹੁਤ ਬੱਚੇ ਨੇ ਜਿਹੜੇ ਬਣੇ ਹੋਏ ਨੇ ਅਤੇ ਆਏ ਦਿਨ ਕੋਈ ਨਾ ਕੋਈ ਬੱਚਾ ਅਕੈਡਮੀ ਦੇ ਵਿੱਚ ਆਇਆ ਹੀ ਰਹਿੰਦਾ ਹੈ, ਠੀਕ ਹੈ। ਅਤੇ ਉਹਨਾਂ ਬੱਚਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਅਤੇ ਨਾਲ ਦੀ ਨਾਲ ਜਿੰਨੇ ਵੀ ਆਪਣੇ ਬੱਚੇ ਹੁੰਦੇ ਨੇ ਨਾਲ, ਹੈ ਨਾ, ਅਤੇ ਉਹਨਾਂ ਦੇ ਜੋ ਵੀ ਕੁਐਸਚਨ ਹੁੰਦੇ ਨੇ, ਡਾਊਟ ਮਨ ਦੇ ਵਿੱਚ, ਹੈ ਨਾ, ਕਿਸੇ ਵੀ ਤਰ੍ਹਾਂ ਨੂੰ ਲੈ ਕੇ, ਤਾਂ ਉਹ ਸਾਰੇ ਕਲੀਅਰ ਕਰ ਲੈਂਦੇ ਨੇ, ਠੀਕ ਹੈ। ਨਹੀਂ ਤਾਂ ਬੱਚੇ ਉਹਨਾਂ ਨੂੰ ਦੱਸਦੇ ਨੇ ਕਿ ਕਿੱਦਾਂ ਤੁਸੀਂ ਆਪਣੀ ਜਿਹੜਾ ਪੇਪਰ ਆ ਉਹ ਕਿਵੇਂ ਕਰੈਕ ਕਰਨਾ ਹੈ, ਕਿੱਦਾਂ ਉਹਨਾਂ ਨੇ ਪੜ੍ਹਿਆ, ਉਹਨਾਂ ਨੇ ਕਿੱਥੋਂ ਪੜ੍ਹਿਆ, ਕੀ ਸਾਰਾ ਕੁਛ ਹੈਗਾ, ਉਹ ਸਾਰੀਆਂ ਚੀਜ਼ਾਂ ਉੱਥੇ ਤੁਹਾਨੂੰ ਉਹ ਪ੍ਰੋਵਾਈਡ ਕਰ ਦਿੰਦੇ ਨੇ, ਠੀਕ ਹੈ। ਅਤੇ ਨਾਲ ਜਾਂ ਮੋਟੀਵੇਸ਼ਨ ਹੋ ਜਾਂਦੀ ਹੈ ਤੁਹਾਡੀ ਸਾਰਿਆਂ ਦੀ ਕਿ ਹਾਂ, ਇਹ ਬੱਚਾ ਜਦੋਂ ਵਰਦੀ ਲੈ ਸਕਦਾ ਤਾਂ ਮੈਂ ਕਿਉਂ ਨਹੀਂ ਲੈ ਸਕਦਾ, ਠੀਕ ਹੈ। ਗਰਲਸ ਸਪੈਸ਼ਲੀ ਆ ਜਾਓ ਜਲਦੀ, ਠੀਕ ਹੈ। ਤੁਹਾਡੇ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਪ੍ਰਬੰਧ ਹੈ। ਸਪੈਸ਼ਲੀ ਕੁੜੀਆਂ ਨੂੰ ਹੁੰਦਾ ਹੈ ਕਿ ਸੇਫਟੀ ਸਿਕਿਉਰਿਟੀ ਦਾ, ਮਾਤਾ ਪਿਤਾ ਨੂੰ ਹੁੰਦਾ ਕਿ ਸੇਫਟੀ ਸਿਕਿਉਰਿਟੀ ਦਾ ਕੀ ਇਸ਼ੂ ਹੈ। ਕੁੜੀਆਂ ਦੀ ਸੇਫਟੀ ਸਿਕਿਉਰਿਟੀ ਦਾ ਪ੍ਰੋਪਰ ਹੈ ਜਿਹੜਾ ਪ੍ਰਬੰਧ ਕੀਤਾ ਗਿਆ। ਤੁਸੀਂ ਇੱਕ ਵਾਰ ਮੈਨੂੰ ਕਾਲ ਕਰੋ, ਠੀਕ ਹੈ, ਅਕੈਡਮੀ ਵਿਜ਼ਿਟ ਕਰੋ, ਉਸ ਤੋਂ ਬਾਅਦ ਹੀ ਸਾਰਾ ਪ੍ਰੋਸੈਸ ਦੇਖ ਕੇ ਉਸ ਤੋਂ ਬਾਅਦ ਹੀ ਤੁਸੀਂ ਆਪਣੀ ਅਕੈਡਮੀ ਜਿਹੜੀ ਜੁਆਇਨ ਕਰੋ, ਠੀਕ ਹੈ। ਦੱਸ ਦੇਣਾ ਚਾਹੁੰਦਾ, ਆਪਣੀ ਅਕੈਡਮੀ ਦੇ ਵਿੱਚ ਲਿਮਟਿਡ ਬੱਚੇ ਆ, ਲਿਮਟਿਡ ਬੱਚਿਆਂ ਦੀ ਸੀਟਸ ਰੱਖਦੇ ਆਪਾਂ। ਅਤੇ ਦੂਸਰਾ, ਸਿਰਫ ਉਹੀ ਬੱਚੇ ਕੰਟੈਕਟ ਕਰਿਓ ਮੇਰੇ ਨਾਲ ਜਿਹੜੇ ਕਿ ਜਿਨ੍ਹਾਂ ਨੂੰ ਰੀਅਲਟੀ ਦੇ ਵਿੱਚ, ਹੈ ਨਾ, ਆਹ ਇੰਸਟਾਗ੍ਰਾਮ 'ਤੇ ਵੀਡੀਓਜ਼ ਦੇਖ ਕੇ, YouTube 'ਤੇ ਵਰਦੀ ਦੇਖ ਕੇ, ਉਹ ਸਭ ਚੀਜ਼ਾਂ ਦੇਖ ਕੇ ਬਹੁਤ ਇੰਸਪਾਇਰ ਹੋ ਜਾਂਦੇ ਨੇ। ਬਟ ਐਕਚੁਅਲੀ ਦੇ ਵਿੱਚ ਜਦੋਂ ਟ੍ਰੇਨਿੰਗ ਕਰਨੀ ਪੈਂਦੀ ਹੈ ਨਾ, ਸਟੱਡੀ ਕਰਨੀ ਪੈਂਦੀ 7-7, 8-8 ਘੰਟੇ, ਅਤੇ ਉਸ ਤੋਂ ਬਾਅਦ ਗਰਾਊਂਡ ਦੇ ਵਿੱਚ ਮਿਹਨਤ ਕਰਨੀ ਪੈਂਦੀ ਆ, ਤਾਂ ਬਹੁਤ ਹੀ ਘੱਟ ਬੱਚੇ ਹੁੰਦੇ ਨੇ ਜਿਹੜੇ ਇਸ ਸਟਰਗਲ ਨੂੰ ਫੇਸ ਕਰ ਪਾਉਂਦੇ ਨੇ। ਤਾਂ ਆਪਣਾ ਪੂਰਾ ਹਿੰਮਤ ਦੇ ਨਾਲ ਪੂਰਾ ਆਪਣਾ ਮਨ ਬਣਾ ਕੇ ਫੇਰ ਹੀ ਅਕੈਡਮੀ ਜੁਆਇਨ ਕਰਿਓ, ਠੀਕ ਹੈ। ਟਾਈਮ ਪਾਸ ਕਰਨਾ ਤਾਂ ਪਹਿਲਾਂ ਹੀ ਨੋ ਆ, ਠੀਕ ਹੈ, ਉਸ ਚੀਜ਼ ਨੂੰ ਲੈ ਕੇ। ਤਾਂ ਸਿਰਫ ਮਿਹਨਤੀ ਬੱਚੇ ਮੇਰੇ ਨਾਲ ਕੰਟੈਕਟ ਕਰਿਓ ਜਿਨ੍ਹਾਂ ਨੇ ਇਸ ਸਾਲ 2024 ਦੇ ਵਿੱਚ ਜਿਹੜੀ ਵਰਦੀ ਲੈਣੀ ਆ, ਅਤੇ ਆਪਾਂ ਤੁਹਾਡਾ ਸੁਪਨਾ ਪੂਰਾ ਕਰਨ ਦੇਣਾ। ਮੈਂ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹਾ ਅਤੇ ਮੈਂ ਵਾਅਦਾ ਕਰਦਾ, ਜੇ ਤੁਸੀਂ ਅਕੈਡਮੀ ਜੁਆਇਨ ਕਰਦੇ ਹੋ, ਠੀਕ ਹੈ, ਤਾਂ ਤੁਹਾਡੀ ਸਿਲੈਕਸ਼ਨ ਦੇ ਚਾਂਸਸ ਬਹੁਤ ਹੀ ਜ਼ਿਆਦਾ ਨੇ। ਬਾਕੀ ਤੁਹਾਨੂੰ ਪਤਾ ਹੀ ਹੈ ਆਪਣੀ ਅਕੈਡਮੀ ਦੇ ਬਾਰੇ, ਠੀਕ ਹੈ। ਨਹੀਂ ਪਤਾ ਤਾਂ ਤੁਸੀਂ ਮੇਰੀ ਪ੍ਰੋਫਾਈਲ ਚੈੱਕ ਕਰ ਸਕਦੇ ਹੋ, ਪ੍ਰੀਤਮ ਫਿੱਟ ਆਰਮੀ ਅਕੈਡਮੀ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ, ਠੀਕ ਹੈ। ਜੇ ਕੁਝ ਹੋਰ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਵੀਡੀਓ ਦੀ ਚਾਹੀਦੀ ਹੋਈ ਤਾਂ ਮੈਨੂੰ ਕੰਟੈਕਟ ਕਰ ਲਿਓ, ਠੀਕ ਹੈ। ਨੀਚੇ ਦਾ ਨੰਬਰ ਹੈ 8847478213। ਦੂਸਰਾ।